ਸਭ ਤੋਂ ਪਹਿਲਾਂ ਜਿੰਨੇ ਵੀ ਤੁਸੀਂ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ, ਪ੍ਰਿੰਟ ਮੀਡੀਆ ਤੋਂ ਜਿੰਨੇ ਵੀ ਸਾਡੇ ਨਵੇਂ ਪੁਰਾਣੇ ਸਾਥੀ ਆਏ ਹੋ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਔਰ ਬਹੁਤ-ਬਹੁਤ ਤੁਹਾਡਾ ਧੰਨਵਾਦ। ਅੱਜ ਮੋਗਾ ਜ਼ਿਲ੍ਹਾ ਦੇ ਲਈ ਬੜਾ ਇਤਿਹਾਸਿਕ ਤੇ ਬੜਾ ਵਧੀਆ ਦਿਨ ਆ, ਕਿਉਂਕਿ ਪੰਜਾਬ ਵਿਧਾਨ ਸਭਾ ਦੀਆਂ ਕਮੇਟੀਆਂ ਹੁੰਦੀਆਂ ਨੇ, ਉਹਨਾਂ ਵਿੱਚ ਇੱਕ ਐਸਟੀਮੇਟ ਕਮੇਟੀ ਹੈ ਜਿਹੜੀ ਬੜੀ ਮਹੱਤਵਪੂਰਨ ਕਮੇਟੀ ਹੁੰਦੀ ਹੈ ਔਰ ਇਸ ਕਮੇਟੀ ਦਾ ਪਰਪਸ ਹੁੰਦਾ ਕਿ ਜੋ ਵੀ ਵਿਧਾਨ ਸਭਾ ਦੇ ਵਿੱਚ ਬਜਟ ਪਾਸ ਹੁੰਦਾ, ਪੇਸ਼ ਹੁੰਦਾ ਔਰ ਉਹਦਾ ਕਿੱਥੇ ਕਿੱਥੇ ਖਰਚ ਹੁੰਦਾ, ਉਹਦਾ ਸਾਰਾ ਲੇਖਾ ਜੋਖਾ ਕਰ ਸਕਦੀ ਆ ਕਿ ਇਹ ਕਮੇਟੀ ਦਾ ਵਿਸ਼ੇਸ਼ ਅਧਿਕਾਰ ਆ। ਤੇ ਅੱਜ ਪੰਜਾਬ ਵਿਧਾਨ ਸਭਾ ਚੰਡੀਗੜ੍ਹ ਤੋਂ ਉਚੇਚੇ ਤੌਰ ਤੇ ਵਿਧਾਨ ਸਭਾ ਦੀ ਕਮੇਟੀ ਔਰ ਉਹਨਾਂ ਦੇ ਵੱਡੀ ਗਿਣਤੀ ਵਿੱਚ ਜਿਹੜੇ ਮੈਂਬਰ ਸਾਹਿਬਾਨ ਹੁੰਦੇ ਨੇ, ਐਮਐਲਏ ਹੁੰਦੇ ਨੇ ਵੱਖ-ਵੱਖ ਹਲਕਿਆਂ ਦੇ, ਤੇ ਉਹ ਕਮੇਟੀ ਦੇ ਮੈਂਬਰ ਸਾਹਿਬਾਨ ਪਹੁੰਚੇ ਨੇ। ਬਹੁਤ ਸਾਰੇ ਮੈਂਬਰ ਸਾਹਿਬਾਨ ਹਾਜ਼ਰੀ ਲਾ ਕੇ ਚਲੇ ਗਏ ਨੇ, ਪਰ ਜਿਹੜੇ ਹਾਜ਼ਰ ਨੇ ਸਾਡੇ ਸਰਦਾਰ ਲਾਭ ਸਿੰਘ ਜੀ ਉਗੋਕੇ, ਐਮਐਲਏ ਹਲਕਾ ਭਦੌੜ, ਸਰਦਾਰ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ ਸਾਹਿਬ, ਐਮਐਲਏ ਹਲਕਾ ਬਾਘਾ ਪੁਰਾਣਾ, ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਐਮਐਲਏ ਹਲਕਾ ਬੰਗਾ, ਇਹ ਹਾਜ਼ਰ ਨੇ। ਬਾਕੀ ਬਹੁਤ ਸਾਰੇ ਕਾਰਵਾਈ ਤੋਂ ਬਾਅਦ ਚਲੇ ਗਏ ਨੇ। ਔਰ ਇਸ ਦੇ ਨਾਲ ਹੀ ਸਾਡਾ ਵਿਧਾਨ ਸਭਾ ਦਾ ਸਟਾਫ ਸਰਦਾਰ ਗੁਰਕੀਰਤ ਸਿੰਘ ਔਰ ਉਹਨਾਂ ਦੇ ਨਾਲ ਜਿਹੜਾ ਪੂਰਾ ਸਟਾਫ ਉਹ ਆਇਆ ਸੀ ਔਰ ਡੀਸੀ ਸਾਹਿਬ, ਪੂਰਾ ਸਮੁੱਚਾ ਜ਼ਿਲ੍ਹੇ ਦਾ ਪ੍ਰਸ਼ਾਸਨ, ਜਿਹਦੇ ਵਿੱਚ ਐਸਐਸਪੀ ਸਾਹਿਬ, ਏਡੀ ਸਾਹਿਬ, ਐਸਡੀਐਮ ਸਾਹਿਬਾਨ ਤੇ ਵੱਖ-ਵੱਖ ਡਿਪਾਰਟਮੈਂਟ ਦੇ ਐਚਓਡੀ, ਉਹ ਸਾਰੇ ਇੱਥੇ ਅੱਜ ਹਾਜ਼ਰ ਹੋਏ ਸੀ। ਜਿੰਨੇ ਵੀ ਡਿਪਾਰਟਮੈਂਟ ਨੇ, ਚਾਹੇ ਉਹ ਹੈਲਥ ਆ, ਐਜੂਕੇਸ਼ਨ, ਚਾਹੇ ਉਹ ਇਰੀਗੇਸ਼ਨ, ਜੋ ਵੀ ਆ, ਔਰ ਸਾਰੇ ਡਿਪਾਰਟਮੈਂਟਸ ਦਾ ਕੰਮਕਾਰ ਦਾ ਲੇਖਾ ਜੋਖਾ ਕੀਤਾ ਗਿਆ। ਅਫੀਸਰ ਸਾਹਿਬਾਨਾਂ ਤੋਂ ਪੁੱਛਿਆ ਗਿਆ ਕਿ ਪਿਛਲੇ 3 ਸਾਲਾਂ ਦੇ ਵਿੱਚ ਜਦੋਂ ਤੋਂ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਸਰਕਾਰ ਬਣੀ ਆ, ਤੇ ਅਸੀਂ ਹੁਣ ਤੱਕ ਕੀ ਕੀ ਕੀਤਾ, ਤੇ ਉਹ ਸਾਰਾ ਹਿਸਾਬ ਕਿਤਾਬ ਪੁੱਛਿਆ ਗਿਆ ਕਿ ਹੁਣ ਤੱਕ ਕੀ ਕੀਤਾ ਤੇ ਇਨ ਫਿਊਚਰ ਕੀ ਕੀ ਕਰਨਾ, ਉਹ ਸਾਰਾ ਉਹਦੀ ਜਾਣਕਾਰੀ ਲਈ ਗਈ ਆ। ਔਰ ਜਿਹੜੀਆਂ ਸਾਨੂੰ ਕਮੀਆਂ ਲੱਗੀਆਂ, ਉਹ ਬਕਾਇਦਾ ਅਸੀਂ ਨੋਟ ਕਰਵਾ ਦਿੱਤੀਆਂ ਗਈਆਂ ਤੇ ਉਹਨਾਂ ਬਾਰੇ ਜਿਹੜੀ ਹੈਗੀ ਸਾਡੇ ਕੋਲ ਜਾਣਕਾਰੀ ਵਿਧਾਨ ਸਭਾ ਦੇ ਵਿੱਚ ਅਫੀਸਰ ਸਾਹਿਬਾਨਾਂ ਵੱਲੋਂ ਬਕਾਇਦਾ ਤੌਰ ਤੇ ਪਹੁੰਚਾਈ ਜਾਊਗੀ ਤੇ ਜੋ ਵੀ ਅਗਲੇ ਜੋ ਕਾਰਵਾਈ ਸਾਡੇ ਕਰਨ ਵਾਲੀ ਹੋਊਗੀ ਤੇ ਲੋੜ ਮੁਤਾਬਕ ਉਹ ਕਾਰਵਾਈ ਵੀ ਕੀਤੀ ਜਾਊਗੀ। ਤੇ ਸੋ ਅੱਜ
ਤੇ ਮਨਜੀਤ ਜੀ, ਕੀ ਸਾਹਮਣੇ ਆਇਆ ਜੀ, ਆਉਣ ਵਾਲੇ ਸਮੇਂ 'ਚ ਕਿਸ ਚੀਜ਼ ਤੇ ਜ਼ੋਰ ਦਿੱਤਾ ਜਾਏਗਾ, ਕਿਹੜੇ ਸੈਕਟਰ ਤੇ ਜ਼ੋਰ ਦਿੱਤਾ ਜਾਏਗਾ?
ਤੁਸੀਂ ਗੱਲ ਕੀਤੀ
ਸਾਰੇ ਦੇਖੋ, ਸਾਡੇ ਲਈ ਮੇਨ ਜਦੋਂ ਅਸੀਂ 2022 ਦੀ ਇਲੈਕਸ਼ਨ ਲੜਦੇ ਸੀ ਤਾਂ ਉਸ ਸਮੇਂ ਅਸੀਂ ਸਿਹਤ, ਸਿੱਖਿਆ ਤੇ ਸਭ ਤੋਂ ਵੱਧ ਜ਼ੋਰ ਦਿੱਤਾ ਸੀ।
ਔਰ ਨਸ਼ਿਆਂ ਤੇ ਅੱਜ ਅਸੀਂ ਸਿਹਤ, ਸਿੱਖਿਆ ਔਰ ਡਰੱਗ ਤੇ ਪੂਰਾ ਸਖਤੀ ਨਾਲ ਤੇ ਪੂਰਾ ਵਧੀਆ ਕੰਮ ਕਰ ਰਹੇ ਆ ਔਰ ਪੰਜਾਬ ਦੇ ਵਿੱਚ ਇਹਦੇ ਰਿਜ਼ਲਟ ਵੀ ਆਏ ਨੇ। ਆਪਾਂ ਜੇ ਐਜੂਕੇਸ਼ਨ ਦੀ ਗੱਲ ਕਰੀਏ, ਤੁਸੀਂ ਕਿਸੇ ਵੀ ਸਕੂਲ ਦੇ ਵਿੱਚ ਜਾਓ, ਜ਼ਿਲ੍ਹਾ ਮੋਗਾ ਦੀ ਗੱਲ ਕਰੀਏ ਜੇ ਅੱਜ, ਕਿਉਂਕਿ ਮੋਗਾ ਦੇ ਵਿੱਚ ਆਏ ਆ, ਤਾਂ ਸਕੂਲ ਦੇ ਵਿੱਚ ਤੁਹਾਨੂੰ ਪਤਾ ਲੱਗੂ ਜੇ ਤੁਸੀਂ ਪ੍ਰਿੰਸੀਪਲ ਸਾਹਿਬ ਨਾਲ ਜਾਂ ਹੈੱਡਮਾਸਟਰ ਸਾਹਿਬ ਨਾਲ ਗੱਲ ਕਰੋਗੇ ਤੇ ਕਿਵੇਂ ਲੱਖਾਂ ਨਹੀਂ ਕਰੋੜਾਂ ਰੁਪਏ ਆਇਆ। ਹੈਲਥ ਦੀ ਗੱਲ ਕਰੋਗੇ, ਉਹਦੇ ਵਿੱਚ ਵੀ ਬੜੇ ਸੁਧਾਰ ਹੋਏ ਨੇ। ਇਸ ਤੋਂ ਇਲਾਵਾ ਜੇ ਆਪਾਂ ਨਸ਼ਿਆਂ ਦੀ ਗੱਲ ਕਰੀਏ ਤਾਂ ਉਹ ਸਾਡਾ ਪੰਜਾਬ ਸਰਕਾਰ ਦਾ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਅਗਵਾਈ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਉਹਦੇ ਵਿੱਚ ਜਿਹੜੇ ਵੱਡੇ ਵੱਡੇ ਸਮਗਲਰ ਆ ਉਹ ਫੜੇ ਜਾ ਰਹੇ ਆ, ਉਹਨਾਂ ਤੇ ਪਰਚੇ ਦਿੱਤੇ ਜਾ ਰਹੇ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ ਔਰ ਜਿਨ੍ਹਾਂ ਦੇ ਲੱਗਦਾ ਕਿ ਇਹਨਾਂ ਦੇ ਘਰ ਢਾਏ ਜਾਣ, ਤਸਕਰੀ ਤੋਂ ਨਹੀਂ ਹਟਦੇ, ਤਾਂ ਉਹਨਾਂ ਦੇ ਘਰ ਵੀ ਢਾਏ ਜਾ ਰਹੇ ਨੇ। ਔਰ ਤਕਰੀਬਨ ਸਾਡੇ ਮੋਗਾ ਦੇ ਵਿੱਚ ਹਰ ਹਲਕੇ ਵਿੱਚ ਤਕਰੀਬਨ 35 35, 40 40 ਗਰਾਊਂਡ ਬਣਾਏ ਜਾ ਰਹੇ ਆ। ਸਾਡੇ ਕਹਿਣ ਤੋਂ ਭਾਵ ਜਿਹੜੇ ਬਹੁਤ ਵੱਡੀ ਪੱਧਰ ਤੇ ਜਿਹੜੇ ਮੋਗਾ ਜ਼ਿਲ੍ਹੇ ਦੇ ਵਿੱਚ ਕੰਮ ਕੀਤੇ ਜਾ ਰਹੇ ਨੇ।
ਤੁਸੀਂ ਕਿਹਾ ਜੀ ਹਰ ਹਲਕੇ 'ਚ ਗੱਲ ਕੀਤੀ ਗਈ ਹੈ, ਕੀ ਕਮੀਆਂ ਲੱਗ ਰਹੀਆਂ ਤੁਹਾਨੂੰ? ਕਿਉਂਕਿ ਕਈ ਜਗ੍ਹਾ ਭਰਤੀਆਂ ਨਹੀਂ ਹੋ ਰਹੀਆਂ, ਮੁਲਾਜ਼ਮਾਂ ਦੀਆਂ ਕਮੀਆਂ, ਲੋਕ ਤਰਾਹ ਤਰਾਹ ਕਰ ਰਹੇ ਨੇ, ਜਿਵੇਂ ਡਾਕਟਰਾਂ ਦੀਆਂ ਕਮੀਆਂ, ਟੀਚਰਾਂ ਦੀਆਂ ਕਮੀਆਂ।
ਦੇਖੋ ਜੀ, ਪਿਛਲੇ ਲੰਬੇ ਸਮੇਂ ਦੇ ਵਿੱਚ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਰਹੀ ਹੈ, ਚਾਹੇ ਕਾਂਗਰਸ ਪਾਰਟੀ ਦੀ ਗਵਰਨਮੈਂਟ ਰਹੀ ਹੈ, ਭਰਤੀਆਂ ਨਹੀਂ ਕੀਤੀਆਂ ਗਈਆਂ। ਪਰ ਹੁਣ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਭਰਤੀਆਂ ਹੋਈਆਂ ਨੇ। 60,000 ਦੇ ਕਰੀਬ ਮੁੰਡੇ ਕੁੜੀਆਂ ਨੂੰ ਜੌਬਸ ਮਿਲੀਆਂ ਨੇ, ਜਿਹਦੇ ਵਿੱਚ ਕਿਸੇ ਦਾ 1 ਰੁਪਇਆ ਨਹੀਂ ਲੱਗਿਆ ਔਰ ਕੋਈ ਸਿਫਾਰਸ਼ ਨਹੀਂ ਹੋਈ। ਗਰੀਬ ਘਰਾਂ ਦੀ ਲੜਕੀਆਂ, ਗਰੀਬ ਘਰਾਂ ਦੇ ਲੜਕੇ, ਕੋਈ ਜੱਜ ਬਣਿਆ, ਕੋਈ ਐਕਸੀਅਨ ਬਣਿਆ, ਕੋਈ ਐਸਡੀਓ ਬਣਿਆ। ਬਹੁਤ ਵੱਡੀ ਪੱਧਰ ਤੇ ਜਿਹੜੀ ਭਰਤੀਆਂ ਹੋ ਰਹੀਆਂ। ਇੱਕ ਮਹੀਨੇ ਦੇ ਵਿੱਚ ਲਗਭਗ 1000 ਡਾਕਟਰ ਉਹ ਆ ਰਿਹਾ। ਸੋ ਸਾਰੇ ਮਹਿਕਮਿਆਂ ਦੇ ਵਿੱਚ ਹੀ ਸਾਡੇ ਮੁਲਾਜ਼ਮ ਸਾਹਿਬਾਨ ਆ ਰਹੇ ਨੇ, ਜੇਈ ਆ ਰਹੇ ਨੇ, ਐਸਡੀਓ ਆ ਰਹੇ ਨੇ। ਇਹ ਜਿਹੜੀ ਭਰਤੀਆਂ ਹੌਲੀ ਹੌਲੀ ਹੋ ਰਹੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਕਮੀ ਆ ਉਹ ਦੂਰ ਕੀਤੀ ਜਾਊ।
ਸਿਹਤ ਸੇਵਾਵਾਂ ਲਈ ਹੋਰ ਕੀ ਕੀਤਾ ਜਾ ਰਿਹਾ ਜੀ?
ਸਿਹਤ ਸੇਵਾਵਾਂ ਲਈ ਸਾਡੇ ਡਾਕਟਰ ਭਰਤੀ ਕੀਤੇ ਜਾ ਰਹੇ, ਮੈਂ ਹੁਣੇ ਦੱਸ ਕੇ ਹਟਿਆ, ਤਕਰੀਬਨ 1000। ਔਰ ਇਸ ਤੋਂ ਇਲਾਵਾ ਜਿਹੜੇ ਸਿਹਤ ਜਿਹੜੇ ਸੀਗੇ ਸਾਡੇ, ਮੈਡੀਸਨ ਨਹੀਂ ਸੀ ਮਿਲਦੀ, ਮੈਡੀਸਨ ਸਾਡੇ ਕੋਲ ਹੁਣ ਹਸਪੀਟਲ ਦੇ ਵਿੱਚ ਆਮ ਆ। ਔਰ ਇਸ ਤੋਂ ਇਲਾਵਾ ਬਹੁਤ ਸਾਰੀਆਂ ਅੱਜ ਵੀ ਅਸੀਂ ਡਿਸਕਸ ਹੋਏ ਆ, ਮਸ਼ੀਨਾਂ ਦੀ ਕਮੀ ਆ, ਉਹ ਮਸ਼ੀਨਾਂ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਜਿਹੜੇ ਹਸਪੀਟਲਸ ਨੇ ਉਹਨਾਂ ਦੇ ਵਿੱਚ ਮੁਹੱਈਆ ਕਰਵਾ ਰਹੇ ਆ। ਸਾਡੇ ਜਿਹੜੇ ਆਪ ਦੇ ਅਖਤਿਆਰੀ ਕੋਟੇ ਨੇ ਉਹਨਾਂ ਦੇ ਵਿੱਚ ਅਸੀਂ ਮਤਲਬ ਮਸ਼ੀਨਾਂ ਲੈ ਕੇ ਦੇ ਰਹੇ ਹਾਂ। ਇਸ ਤੋਂ ਇਲਾਵਾ 15 ਅਗਸਤ ਨੂੰ ਜਿਹੜੀ ਆਮ ਆਦਮੀ ਕਲੀਨਿਕ ਆ।
ਕਲੀਨਿਕ ਨੇ ਜ਼ਿਲ੍ਹੇ ਦੇ ਆਪਣੇ ਕਾਫੀ ਹੋਰ ਨਵੇਂ ਚੱਲਣ ਵਾਲੇ।
ਉਹ ਨਵੇਂ ਅਸੀਂ ਸ਼ੁਰੂ ਕਰਾਂਗੇ।
ਵੱਡਾ ਇਸ਼ੂ ਹੈ ਜੀ ਹਸਪੀਟਲਸ ਦੇ ਵਿੱਚ।
ਕਿਸ ਤਰ੍ਹਾਂ?
ਸਿਕਿਉਰਿਟੀ, ਸੁਰੱਖਿਆ ਨੂੰ ਲੈ ਕੇ ਵੀ ਕਾਫੀ।
ਜਿਹੜੇ ਉੱਥੇ EMPLOYE ਕੰਮ ਕਰਦੇ ਆ, ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਜਿਹੜਾ ਹੈ ਕਈ ਵਾਰੀ ਉਹਨਾਂ ਦਾ ਦੁਰਵਿਵਹਾਰ ਕੀਤਾ ਜਾਂਦਾ ਹੈ ਜਿਹੜੇ ਕਸਟਮਰ, ਉਹਨਾਂ ਲਈ ਕੀ ਕਰ ਰਹੀ ਪੰਜਾਬ ਸਰਕਾਰ?
ਉਹਨਾਂ ਲਈ ਅਸੀਂ ਸਾਰੀ ਇਹ ਜਾਂਚ ਕਰਾਂਗੇ ਜੀ, ਜੇ ਕੋਈ ਸਿਕਿਉਰਿਟੀ ਦੀ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਆ, ਜਿੱਥੇ ਕੋਈ ਪ੍ਰੋਬਲਮ ਆਉਂਦੀ ਆ, ਉਹਨੂੰ ਸੋਲਵ ਕਰਾਂਗੇ।
ਦੂਜੇ ਪਾਸੇ ਅਗਰ ਮੋਗਾ ਸਿਵਲ ਹਸਪੀਟਲ ਦੀ ਗੱਲ ਕੀਤੀ ਜਾਵੇ ਤਾਂ ਇੱਕ ਉੱਥੇ ਫਾਇਰ ਸੇਫਟੀ ਸਿਸਟਮ ਲੱਗਾ ਹੋਇਆ ਕਾਫੀ ਪੁਰਾਣਾ, ਉਹਦੇ ਵਿੱਚ ਲੱਖਾਂ ਰੁਪਏ ਲੱਗੇ ਸੀਗੇ, ਲੇਕਿਨ ਅੱਜ ਤੱਕ ਉਹ ਵਰਕਿੰਗ ਨਹੀਂ ਹੈ। ਔਰ ਅਗਰ ਇਸ ਕੰਪਲੈਕਸ ਦੀ ਗੱਲ ਕੀਤੀ ਜਾਵੇ ਤਾਂ ਇਹਦੇ ਵਿੱਚ ਵੀ ਫਾਇਰ ਸਿਸਟਮ ਲੱਗਾ, ਉਹ ਵੀ ਪੂਰੀ ਤਰ੍ਹਾਂ ਵਰਕਿੰਗ ਨਹੀਂ ਹੈ।
ਇਹਦੀ ਅਸੀਂ ਜਾਂਚ ਕਰਵਾ ਕੇ ਜਿਹੜਾ ਕੋਈ ਸੰਬੰਧਿਤ ਅਧਿਕਾਰੀ ਹੋਊ, ਜਿਹੜਾ ਕੋਈ ਸਾਨੂੰ ਲੱਗੂਗਾ ਜ਼ਿੰਮੇਵਾਰ ਆ, ਜਿਹਨੂੰ ਪ੍ਰੋਪਰ ਨਹੀਂ ਚੱਲਦਾ ਤਾਂ ਕੀਤਾ, ਤਾਂ ਉਹ 'ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊ।
ਐਮਐਲਏ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਗਰੀਬ ਵਰਗ ਨੂੰ ਨੌਕਰੀ ਮਿਲਦੀ ਆ। ਅੱਜ ਵੀ ਇੱਕ ਧਰਮਕੋਟ ਏਰੀਆ ਦੀ ਕਿ ਹੈਂਡੀਕੈਪ ਲੜਕੀ ਆ, ਪੜ੍ਹ ਰਹੀ ਆ, ਉਹਨਾਂ ਕੋਲੇ ਤਾਂ ਰੋਟੀ ਖਾਣ ਨੂੰ ਪੈਸੇ ਨਹੀਂ ਹੈਗੇ। ਉਹ ਕਹਿੰਦੀ ਮੇਰੇ ਡਿਗਰੀਆਂ ਲੱਗ ਕੀ ਕਰਾਂ। ਉਹ ਸੀਐਮ ਸਾਹਿਬ ਨੂੰ ਵੀ ਮਿਲੇ ਆ, ਉਹਨੂੰ ਅੱਜ ਤੱਕ ਦਰ ਦਰ ਭਟਕ ਰਹੇ ਆ।
ਦੇਖੋ ਜੀ, ਗੌਰਮੈਂਟ ਜੌਬਸ ਕੱਢ ਰਹੀ ਆ, ਅਪਲਾਈ ਹੁੰਦਾ, ਅਪਲਾਈ ਹੋਣ ਤੋਂ ਬਾਅਦ ਉਸ ਤੋਂ ਬਾਅਦ ਉਹਦੀ ਮੈਰਿਟ ਬਣਦੀ ਆ। ਜਿਹੜਾ ਬੱਚਾ ਅਪਲਾਈ ਕਰਦਾ, ਅਪਲਾਈ ਕਰਨ ਤੋਂ ਬਾਅਦ ਉਹ ਮੈਰਿਟ ਦੇ ਵਿੱਚ ਆਉਂਦਾ, ਉਹਨੂੰ ਜੋਬ ਮਿਲਣੀ ਮਿਲਣੀ ਆ। ਜੇ ਹੁਣ ਕਿਸੇ ਘਰ ਡਿਗਰੀਆਂ ਮੰਨ ਲਓ ਮੇਰੇ ਕੋਲ ਬਹੁਤ ਜ਼ਿਆਦਾ ਆ, ਪਰ ਮੇਰੇ ਕੋਲ ਪ੍ਰੋਪਰ ਓਨੇ ਨੰਬਰ ਨਹੀਂ, ਠੀਕ ਹੈ ਨਾ, ਫਿਰ ਤਾਂ ਪ੍ਰੋਬਲਮ ਆ ਨਾ। ਦੇਖੋ, ਜਿਹੜਾ ਅਪਲਾਈ ਕਰੂਗਾ, ਉਹਦੇ ਜਿਹੜਾ ਐਲੀਜੀਬਲ ਹੋਊਗਾ, ਉਹਨੂੰ ਜੋਬ ਮਿਲੂਗੀ। ਜੇ ਕੋਈ ਐਲੀਜੀਬਲ ਨਹੀਂ ਤਾਂ ਫਿਰ ਉਹ ਤਾਂ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ।
ਸਾਹਿਬ, ਇਸ ਵੇਲੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਮੁੱਦਾ ਚੱਲ ਰਿਹਾ ਹੈਗਾ, ਉਹ ਜਿਹੜੇ ਸਮਾਗਮ ਹੋਣੇ ਨੇ, ਸ਼ਹੀਦੀ ਸਮਾਗਮ ਹੋਣੇ ਨੇ, ਉਹਨਾਂ ਨੂੰ ਲੈ ਕੇ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ। ਦੂਜੇ ਪਾਸੇ ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ ਤਾਂ ਉੱਧਰੋਂ ਵੀ ਹੋ ਰਿਹਾ। ਸਰਕਾਰ ਦਾ ਕੀ ਉਹਦੇ ਤੇ ਮੁੱਖ ਜਿਹੜਾ ਇਸ ਵੇਲੇ ਭੂਮਿਕਾ ਨਿਭਾਈ ਜਾ ਰਹੀ ਹੈ?
ਸ਼ਹੀਦੀ ਸਮਾਗਮ ਤੁਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਕਰ ਰਹੇ ਹੋ ਨਾ? ਦੇਖੋ ਜੀ, ਪੰਜਾਬ ਸਰਕਾਰ ਜਿੰਨੇ ਵੀ ਗੁਰੂ ਸਾਹਿਬਾਨ ਨੇ, ਜਿੰਨੇ ਵੀ ਸੂਰਵੀਰ ਭਗਤ ਨੇ, ਸਾਰਿਆਂ ਦੇ ਜਿਹੜੇ ਸ਼ਹੀਦੀ ਸਮਾਗਮ ਆ ਜਾਂ ਜਨਮ ਦਿਨ ਸਮਾਗਮ ਆ, ਗੁਰਪੁਰਬ ਆ, ਉਹਨਾਂ ਦੇ ਬੜੀ ਉਤਸ਼ਾਹ ਦੇ ਨਾਲ, ਬੜੀ ਤਨਦੇਹੀ ਦੇ ਨਾਲ ਮਨਾਉਂਦੀ ਹੈ। ਜਿਹੜੇ ਸਾਡੇ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਹੁਤ ਵੱਡਾ ਇਤਿਹਾਸ ਆ ਔਰ ਸਾਨੂੰ ਇੱਕ ਯੋਗ ਅਗਵਾਈ ਦੇਣ ਵਾਲਾ ਇਤਿਹਾਸ ਆ, ਜਿਹੜਾ ਕਿਤੇ ਦੁਨੀਆ ਦੇ ਵਿੱਚ ਮਿਸਾਲ ਹੀ ਨਹੀਂ ਮਿਲਦੀ। ਇਹੋ ਜਿਹੇ ਜਿਹੜੇ ਸਾਨੂੰ ਜਿਹੜੇ ਸਮਾਗਮ ਆ, ਉਹ ਪੂਰੀ ਅੱਛੇ ਤਰੀਕੇ ਨਾਲ ਮਨਾਉਣੇ ਚਾਹੀਦੇ ਔਰ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਮਨਾ ਰਹੀ ਆ।
ਐਮਐਲਏ ਸਾਹਿਬ, ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾ ਰਹੀ ਹੈ। ਮੋਗਾ ਸਰਕਾਰੀ ਹਸਪਤਾਲ ਦੇ ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋਈ ਸੀ, ਮੋਮਬੱਤੀ ਦੇ ਨਾਲ ਜਿਹੜੀ ਡਿਲੀਵਰੀ ਕੀਤੀ ਗਈ ਸੀ। ਜ਼ਿਆਦਾਤਰ ਕੀ ਹੈ, ਦਵਾਈਆਂ ਜਿਹੜੀਆਂ ਬਾਹਰ ਦੀਆਂ ਲਿਖ ਕੇ ਦਿੱਤੀਆਂ ਜਾਂਦੀਆਂ ਔਰ ਜਿਹੜੀਆਂ ਉੱਥੇ ਐਕਸਰੇ ਦੀਆਂ ਫਿਲਮਾਂ ਵੀ ਨਹੀਂ।
ਉਹਦੇ ਲਈ ਜਿਹੜੀ ਤਾਂ ਤੁਸੀਂ ਫਿਲਮਾਂ ਨਹੀਂ ਵਾਲੀ ਗੱਲ, ਉਹ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਇਸ ਗੱਲ ਤੇ ਕਾਫੀ ਵਿਚਾਰ ਹੋਈ ਆ, ਉਹ ਜਿਹੜੀਆਂ ਕਮੀਆਂ ਨੇ ਉਹ ਦੂਰ ਕੀਤੀਆਂ ਜਾਣਗੀਆਂ। ਜਿਹੜੀ ਤੁਸੀਂ ਡਿਲੀਵਰੀ ਵਾਲੀ ਗੱਲ ਕਰਦੇ ਹੋ, ਉਹਦੇ ਵਿੱਚ ਕੋਈ ਆ ਗਈ ਹੋਣੀ ਹੈ ਪ੍ਰੋਬਲਮ, ਪਰ ਅਸੀਂ ਉਹ ਚੈੱਕ ਕਰਾ ਲੈਂਦੇ ਹਾਂ। ਚੈੱਕ ਕਰਾ ਕੇ ਜੋ ਵੀ ਉਹਦੀ ਕਾਰਵਾਈ ਬਣੂਗੀ ਤੇ ਉਹ ਕੀਤੀ ਜਾਊਗੀ। ਬਕਾਇਦਾ ਸੀਐਮ ਸਾਹਿਬ ਨੂੰ ਅਸੀਂ ਪੁੱਛਦੇ।
ਦੋ ਐਕਸਰੇ ਮਸ਼ੀਨਾਂ ਆਪਾਂ ਦੇ ਵੀ ਦਿੱਤੀਆਂ, ਇੱਕ
ਪਿੰਡਾਂ ਦੇ ਵਿੱਚ ਆਮ ਆਦਮੀ
ਦੋ ਅਸੀਂ ਐਕਸਰੇ ਮਸ਼ੀਨਾਂ ਦੇ ਦਿੱਤੀਆਂ, ਇੱਕ ਬਾਘੇ ਪੁਰਾਣੇ, ਦੂਸਰੇ ਪਰ ਕਿਹੜੀ ਸੀ?
ਮੋਗਾ।
ਮੋਗਾ। ਦੋ ਅਸੀਂ ਦੇ ਦਿੱਤੀਆਂ। ਇੱਕ ਹੋਰ ਮਸ਼ੀਨ ਹੈ ਜਿਹੜੀ ਜਦੋਂ ਬੱਚਾ ਜਨਮ ਲੈਂਦਾ, ਇਹ ਡਾਕਟਰ ਸਾਹਿਬ ਬੈਠੇ ਨੇ, ਇਹਨਾਂ ਨੇ ਅੱਜ ਸੁਝਾਅ ਦਿੱਤਾ ਸੀਗਾ। ਉਹਦੇ ਨਾਲ ਇੱਕ ਚੈੱਕ ਕਰਨਾ ਹੁੰਦਾ ਵੀ ਬੱਚਾ ਸਹੀ ਆ ਜਾਂ ਨਹੀਂ। ਉਹ ਤਕਰੀਬਨ 2.5-3 ਲੱਖ ਰੁਪਏ ਦੀ ਉਹਦੀ ਕੀਮਤ ਆ ਤੇ ਉਹ ਬੱਚੇ ਦੇ ਜਨਮ ਤੋਂ ਹੀ ਪਤਾ ਲੱਗ ਜਾਂਦਾ ਵੀ ਬੱਚਾ ਉਹ ਠੀਕ ਆ ਜਾਂ ਉਹ ਇਨ ਫਿਊਚਰ ਕੋਈ ਉਹਨੂੰ ਕੰਨ ਦੀ, ਕੋਈ ਦਿਮਾਗ ਦੀ ਕੋਈ ਪ੍ਰੋਬਲਮ ਹੋਊਗੀ। ਉਹ ਮਸ਼ੀਨ ਅਸੀਂ ਅੱਜ ਹੀ ਹਦਾਇਤਾਂ ਕਰ ਦਿੱਤੀਆਂ ਡੀ ਸਾਹਿਬ ਨੂੰ ਵੀ ਅਸੀਂ ਸਾਡੇ ਜਿੰਨੇ ਵੀ ਚਾਰ ਐਮਐਲਏ ਆ, ਚਾਰੇ ਐਮਐਲਏ ਦੀ ਗ੍ਰਾਂਟ ਚੋਂ ਉਹ ਤੁਸੀਂ ਮਸ਼ੀਨਾਂ ਲੈ ਲਓ ਤੇ ਅੱਜ ਉਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਡਾਕਟਰ ਸਾਹਿਬ ਨਾਲ ਸਲਾਹ ਕਰਕੇ ਉਹ ਮਸ਼ੀਨਾਂ ਵੀ ਲੈ ਲੈਣਗੇ।
ਐਮਐਲਏ ਸਾਹਿਬ, ਤੁਸੀਂ ਮਸ਼ੀਨਾਂ ਦੀ ਗੱਲ ਕੀਤੀ, ਅੱਜ ਤੋਂ 3 ਸਾਲ ਪਹਿਲਾਂ ਇੱਕ ਐਕਸਰੇ ਮਸ਼ੀਨ ਦਾ ਉਦਘਾਟਨ ਕੀਤਾ ਗਿਆ ਹੈਗਾ ਤੇ ਅੱਜ ਤਾਈਂ ਉਹਦਾ ਤਾਲਾ ਹੀ ਨਹੀਂ ਖੁੱਲਿਆ।
ਅਸੀਂ ਪਤਾ ਕਰਾ ਲੈਂਦੇ ਹਾਂ ਜੀ, ਇਹ ਤਾਂ ਗੱਲ ਹੋ ਨਹੀਂ ਸਕਦੀ ਤਾਲਾ ਨਾ ਖੁੱਲਿਆ ਹੋਵੇ। ਜੇ ਨਹੀਂ ਖੁੱਲਿਆ ਤਾਂ ਖੁਲ੍ਹਾ ਦਿਆਂਗੇ।
ਪੀਣ ਵਾਲੇ ਪਾਣੀ ਦੀ ਬੜੀ ਸਮੱਸਿਆ, ਪੀਣ ਨੂੰ ਲੋਕਾਂ ਨੂੰ ਗੁਰਦੁਆਰਾ ਸਾਹਿਬ ਚੋਂ ਪਾਣੀ ਲੈ ਕੇ ਆਉਣਾ ਪੈਂਦਾ, ਦੂਸਰੇ ਪਾਸੇ ਮੋਰਚਰੀ ਦੇ ਕੋਲੇ ਜਿਹੜਾ ਕੂੜੇ ਦਾ ਢੇਰ ਲੱਗਿਆ ਹੋਇਆ।
ਦੇਖੋ, ਪੀਣ ਵਾਲੇ ਪਾਣੀ ਦੇ ਲਈ ਵੀ ਅੱਜ ਬੜੀਆਂ ਲੰਬੀਆਂ ਵਿਚਾਰਾਂ ਹੋਈਆਂ ਨਾ, ਉਹਦੇ ਲਈ ਅਸੀਂ ਕਮੇਟੀ ਵੱਲੋਂ ਵਿਜ਼ਿਟ ਵੀ ਕਰਾਂਗੇ। ਜਿਹੜਾ ਸਾਡੇ ਦੌਧਰ ਲੱਗਿਆ ਬਹੁਤ ਵੱਡਾ ਪ੍ਰੋਜੈਕਟ, ਤਕਰੀਬਨ 85 ਪਿੰਡਾਂ ਨੂੰ ਉਹ ਪਾਣੀ ਦਿੰਦਾ, ਮੋਗੇ ਜ਼ਿਲ੍ਹੇ ਦਾ ਤਕਰੀਬਨ ਤਕਰੀਬਨ ਕਵਰ ਹੁੰਦਾ। ਬਾਕੀ ਜਿਹੜਾ ਹਿੱਸਾ ਰਹਿ ਗਿਆ, ਮੇਰੇ ਨਿਹਾਲ ਸਿੰਘ ਵਾਲਾ ਦੋ ਪਲਾਂਟ ਲੱਗੇ ਨੇ, ਤੁਹਾਨੂੰ ਮੋਗੇ ਨੂੰ ਵੀ ਅਸੀਂ ਪਾਣੀ ਦੇਵਾਂਗੇ। ਮੇਰੇ ਬੱਧਨੀ ਕਲਾਂ ਤੋਂ ਤੁਹਾਨੂੰ ਮੋਗੇ ਨੂੰ ਵੀ ਆਊਗਾ ਪਾਣੀ ਤੇ ਬੱਧਨੀ ਕਲਾਂ ਤੋਂ ਨਿਹਾਲ ਸਿੰਘ ਵਾਲੇ ਨੂੰ ਵੀ ਜਾਊਗਾ। ਉਹ ਅਸੀਂ ਬੱਧਨੀ ਕਲਾਂ ਨਹਿਰ ਤੇ ਬਹੁਤ ਵੱਡੇ ਇੱਕ ਪ੍ਰੋਜੈਕਟ ਲਾ ਰਹੇ ਹਾਂ।
ਸਰ, ਲੈਂਡ ਪੂਲਿੰਗ
ਸਾਡੇ ਮੁੱਖ ਮੰਤਰੀ ਸਾਹਿਬ ਆ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇੱਕ ਬੜੇ ਸੁਚੱਜੇ ਢੰਗ ਦੇ ਨਾਲ ਪੰਜਾਬ ਸਰਕਾਰ ਚੱਲ ਰਹੀ ਹੈ। ਉਹ ਖੁਦ ਬਹੁਤ ਅੱਛੇ ਕਿਸਾਨ ਨੇ ਖੁਦ, ਕਿਉਂਕਿ ਉਹਨਾਂ ਨੇ ਖੁਦ ਜ਼ਮੀਨ ਵਾਹੀ ਆ, ਬੀਜੀ ਆ ਤੇ ਉਹਨਾਂ ਨੇ ਟਰੈਕਟਰ ਚਲਾਏ ਆ, ਉਹਨਾਂ ਨੂੰ ਸਾਰੀ ਨੌਲੇਜ ਆ। ਇਸ ਕਰਕੇ ਜਿਹੜਾ ਲੈਂਡ ਪੂਲਿੰਗ ਵਾਲੀ ਗੱਲ ਕਰਦੇ, ਜੇ ਉਹਨਾਂ 'ਚ ਕੋਈ ਕਮੀਆਂ ਲੱਗੀਆਂ, ਜੇ ਕੋਈ ਜਥੇਬੰਦੀਆਂ ਨੂੰ ਕਮੀਆਂ ਲੱਗਦੀਆਂ, ਉਹਦੇ ਵਿੱਚ ਉਹਦੇ ਸੁਧਾਰ ਕੀਤਾ ਜਾਊਗਾ, ਕਿਉਂਕਿ ਸੀਐਮ ਸਾਹਿਬ ਇੱਕ ਪੰਜਾਬ ਪ੍ਰਸਤ ਔਰ ਕਿਸਾਨ ਹਿਤੈਸ਼ੀ, ਮਜ਼ਦੂਰ ਹਿਤੈਸ਼ੀ, ਵਪਾਰੀ ਹਿਤੈਸ਼ੀ ਮੁੱਖ ਮੰਤਰੀ ਨੇ। ਇਸ ਕਰਕੇ ਜੇ ਉਹਨਾਂ ਨੂੰ ਲੱਗਦਾ ਵੀ ਕੋਈ ਕਿਸਾਨੀ ਨਾਲ ਸੰਬੰਧਿਤ ਕੋਈ ਦਿੱਕਤ ਆ ਰਹੀ ਆ, ਤਾਂ ਉਹ ਇਨ ਫਿਊਚਰ ਠੀਕ ਕੀਤੀ ਜਾਊਗੀ।
ਐਮਐਲਏ ਸਾਹਿਬ, ਤੁਸੀਂ ਗੱਲ ਕੀਤੀ ਬੇਲਦਾਰ ਰੱਖੇ ਗਏ ਸੀਗੇ ਜੀ।
ਹਾਂਜੀ।
ਕਿੰਨੇ ਤਾਂ ਐਮਸੀਆਂ ਨੇ ਆਪਣੇ ਰਿਸ਼ਤੇਦਾਰ ਰਖਾ ਲਏ ਜੀ, ਬਲੱਡ ਰਿਲੇਸ਼ਨ ਦੇ ਵਿੱਚ ਰਖਾ ਲਏ ਜਾਂ ਆਪਣੇ ਬਿਲਕੁਲ ਨਜ਼ਦੀਕੀ ਰਖਾ ਲਏ।
ਕਾਨੂੰਨ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ।
ਇਹਦੇ ਬਾਰੇ ਪਤਾ ਕਰਾ ਲਾਂ, ਕਿਉਂਕਿ ਮੈਨੂੰ ਫਸਟ ਟਾਈਮ ਤੁਹਾਡੇ ਤੋਂ ਪਤਾ ਲੱਗਿਆ, ਇਹਦਾ ਅਸੀਂ ਪਤਾ ਕਰਾ ਲੈਂਦੇ ਹਾਂ। Thank you.